ਅਮਰੀਕਾ ਦੇ ਵਿਦੇਸ਼ੀ ਵਿਭਾਗ ਨੇ ਸਾਲ ਦੋ ਹਜ਼ਾਰ ਪੱਚੀ ਦੇ Diversity Visa, ਜਿਸ ਨੂੰ ਕਿ ਆਮ ਤੌਰ ਤੇ Green Card Lottery ਕਿਹਾ ਜਾਂਦਾ ਹੈ, ਇਸ ਦੇ ਨਤੀਜੇ ਜਾਰੀ ਕਰ ਦਿੱਤੇ ਨੇ। ਇਹ ਪ੍ਰੋਗਰਾਮ ਹਰ ਸਾਲ ਹਜ਼ਾਰਾਂ ਲੋਕਾਂ ਨੂੰ ਅਮਰੀਕਾ ਦੇ ਵਿੱਚ ਵਸਣ ਦਾ ਮੌਕਾ ਦਿੰਦਾ ਹੈ। ਹੁਣ ਉਹਨਾਂ ਅਰਜ਼ੀਕਰਤਾਵਾਂ ਲਈ, ਜਿਨ੍ਹਾਂ ਨੇ ਅਕਤੂਬਰ-ਨਵੰਬਰ ਦੋ ਹਜ਼ਾਰ ਤੇਈ ਦੇ ਸੈਸ਼ਨ ਦੇ ਵਿੱਚ ਦਰਖਾਸਤ ਦਿੱਤੀ ਸੀ, ਆਪਣੇ ਨਤੀਜੇ ਅਧਿਕਾਰਿਕ ਵੈਬਸਾਈਟ ਦੇ ਰਾਹੀਂ ਵੇਖਣ ਦੀ ਸੁਵਿਧਾ ਹਾਸਲ ਕਰ ਸਕਦੇ ਨੇ। ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. ਅਮਰੀਕੀ ਵਿਦੇਸ਼ ਵਿਭਾਗ ਨੇ ਦੋ ਹਜ਼ਾਰ ਪੱਚੀ Diversity Visa ਯਾਨੀ ਕਿ Green Card Lottery ਦੇ ਨਤੀਜੇ ਜਾਰੀ ਕਰ ਦਿੱਤੇ ਨੇ। ਇਹ ਨਤੀਜੇ ਉਹਨਾਂ ਲਈ ਹਨ, ਜਿਨ੍ਹਾਂ ਨੇ ਅਕਤੂਬਰ ਤੋਂ ਨਵੰਬਰ ਦੋ ਹਜ਼ਾਰ ਤੇਈ ਦੇ ਵਿੱਚ ਗ੍ਰੀਨ ਕਾਰਡ ਦੀ ਅਰਜ਼ੀ ਭਰੀ ਸੀ। ਅਰਜ਼ੀਕਰਤਾ ਆਪਣੇ ਨਤੀਜੇ ਸਿਰਫ ਅਧਿਕਾਰਿਕ ਵੈਬਸਾਈਟ ਤੇ ਹੀ ਦੇਖ ਸਕਦੇ ਨੇ। ਹੁਣ ਤੁਹਾਨੂੰ ਦੱਸਦੇ ਹਾਂ ਕਿ ਤੁਸੀਂ ਆਪਣਾ ਨਤੀਜਾ ਕਿਵੇਂ ਤੇ ਕਿੱਥੇ ਜਾ ਕੇ ਚੈੱਕ ਕਰ ਸਕਦੇ ਹੋ। ਤਾਂ ਸਭ ਤੋਂ ਪਹਿਲਾਂ W W W dot D V program dot state dot gov ਤੇ ਜਾਓ। ਦੂਸਰਾ, ਆਪਣੀ ਰਜਿਸਟ੍ਰੇਸ਼ਨ ਵਾਲੀ ਜਾਣਕਾਰੀ ਦਰਜ ਕਰੋ, ਜਿਵੇਂ ਕਿ ਕਨਫਰਮੇਸ਼ਨ ਨੰਬਰ, ਆਪਣਾ ਨਾਮ, ਜਨਮ ਦਾ ਸਾਲ ਤੇ ਫਿਰ ਵੈਬਸਾਈਟ ਦੇ ਉੱਤੇ ਦਿੱਤਾ ਕੋਡ ਇਸ ਦੇ ਵਿੱਚ ਫਿਲ ਕਰੋ। ਤੀਜਾ ਕਦਮ, ਸਬਮਿਟ ਦੇ ਉੱਤੇ ਕਲਿੱਕ ਕਰੋ। ਸਿਸਟਮ ਤੁਹਾਨੂੰ ਦੱਸੇਗਾ ਕਿ ਤੁਸੀਂ ਚੁਣੇ ਗਏ ਹੋ ਜਾਂ ਫਿਰ ਨਹੀਂ। ਜੇ ਤੁਸੀਂ ਚੁਣੇ ਗਏ ਹੋ ਤਾਂ ਅਗਲਾ ਕਦਮ, ਲਾਟਰੀ ਦੇ ਵਿੱਚ ਚੁਣੇ ਜਾਣ ਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਸਿੱਧਾ ਗ੍ਰੀਨ ਕਾਰਡ ਤੁਹਾਨੂੰ ਮਿਲ ਜਾਵੇਗਾ। ਇਹ ਸਿਰਫ ਵੀਜ਼ਾ ਪ੍ਰਕਿਰਿਆ ਸ਼ੁਰੂ ਕਰਨ ਦਾ ਤੁਹਾਨੂੰ ਮੌਕਾ ਦਿੰਦਾ ਹੈ। ਇਸ ਦੇ ਲਈ ਤੁਹਾਨੂੰ D S two sixty form online ਭਰਨਾ ਹੋਵੇਗਾ। ਤੁਸੀਂ ਅਮਰੀਕੀ ਦੂਤਾਵਾਸ ਜਾਂ ਫਿਰ ਕੌਂਸਲੇਟ ਦੇ ਵਿੱਚ ਇੰਟਰਵਿਊ ਦੀ ਤਰੀਕ ਲੈ ਲੈ ਸਕਦੇ ਹੋ। ਇਸ ਦੇ ਨਤੀਜੇ ਚਾਰ ਮਈ ਦੋ ਹਜ਼ਾਰ ਚੌਵੀ ਤੋਂ ਤੀਹ ਸਤੰਬਰ ਦੋ ਹਜ਼ਾਰ ਪੱਚੀ ਤੱਕ ਵੇਖੇ ਜਾ ਸਕਦੇ ਨੇ। ਚੁਣੇ ਗਏ ਲੋਕਾਂ ਨੂੰ ਆਪਣੀ ਪ੍ਰਕਿਰਿਆ ਤੀਹ ਸਤੰਬਰ ਦੋ ਹਜ਼ਾਰ ਪੱਚੀ ਤੱਕ ਪੂਰੀ ਕਰਨੀ ਹੈ। ਇਸ ਤੋਂ ਬਾਅਦ ਉਹ ਇਸ ਦੇ ਯੋਗ ਨਹੀਂ ਰਹਿਣਗੇ। ਜੇ ਕਿਸੇ ਨੇ ਆਪਣਾ ਕਨਫਰਮੇਸ਼ਨ ਨੰਬਰ ਖੋ ਲਿਆ ਹੈ, ਯਾਨੀ ਕਿ ਗਵਾ ਲਿਆ ਹੈ, ਤਾਂ ਉਹ ਵੀ ਅਧਿਕਾਰਿਕ ਵੈਬਸਾਈਟ ਤੇ ਆਪਣੀ ਜਾਣਕਾਰੀ ਭਰ ਕੇ ਮੁੜ ਤੋਂ ਇਸ ਨੂੰ ਪ੍ਰਾਪਤ ਕਰ ਸਕਦੇ ਨੇ। ਆਖਿਰ Diversity Visa ਹੈ ਕੀ ਅਤੇ ਕਿਹੜੇ ਲੋਕ ਇਸ ਨੂੰ ਪ੍ਰਾਪਤ ਕਰ ਸਕਦੇ ਨੇ, ਇਸ ਦੇ ਬਾਰੇ ਤੁਹਾਨੂੰ ਦੱਸਦੇ ਹਾਂ ਕਿ Diversity Visa, ਜਿਸ ਨੂੰ ਕਿ ਆਮ ਤੌਰ ਤੇ Green Card Lottery ਕਿਹਾ ਜਾਂਦਾ ਹੈ, ਅਮਰੀਕਾ ਸਰਕਾਰ ਦਾ ਇੱਕ ਖਾਸ ਕਿਸਮ ਦਾ ਪ੍ਰੋਗਰਾਮ ਹੈ, ਜਿਸ ਦਾ ਮਕਸਦ ਉਹਨਾਂ ਦੇਸ਼ਾਂ ਦੇ ਪ੍ਰਵਾਸੀਆਂ ਨੂੰ ਅਮਰੀਕਾ ਵਿੱਚ ਆ ਕੇ ਵਸਣ ਦਾ ਮੌਕਾ ਦੇਣਾ ਹੈ, ਜਿੱਥੋਂ ਬਹੁਤ ਘੱਟ ਲੋਕ ਅਮਰੀਕਾ ਵਿੱਚ ਆ ਕੇ ਵਸਦੇ ਨੇ। ਇਹ ਇੱਕ ਲਾਟਰੀ ਸਿਸਟਮ ਹੈ, ਜਿਸ ਦੇ ਰਾਹੀਂ ਹਰ ਸਾਲ ਤਕਰੀਬਨ ਪਚਵੰਜਾ ਹਜ਼ਾਰ ਲੋਕਾਂ ਨੂੰ ਅਮਰੀਕਾ ਦੀ ਸਥਾਈ ਰਿਹਾਇਸ਼ ਯਾਨੀ ਕਿ ਗ੍ਰੀਨ ਕਾਰਡ ਮਿਲਣ ਦਾ ਮੌਕਾ ਮਿਲਦਾ ਹੈ। ਹਰ ਸਾਲ ਦੇ ਲਈ ਇੱਕ ਸੀਮਾ ਯਾਨੀ ਕਿ ਇੱਕ ਕੋਟਾ ਹੁੰਦਾ ਹੈ, ਜੋ ਵੱਖ-ਵੱਖ ਦੇਸ਼ਾਂ ਦੇ ਲੋਕਾਂ ਨੂੰ ਬਰਾਬਰ ਮੌਕੇ ਦਿੰਦਾ ਹੈ। ਇਸ ਦੀ ਚੋਣ ਕੰਪਿਊਟਰ ਰਾਹੀਂ ਰੈਂਡਮ ਤਰੀਕੇ ਦੇ ਨਾਲ ਹੁੰਦੀ ਹੈ, ਯਾਨੀ ਕਿ ਕੋਈ ਸਿਫਾਰਿਸ਼ ਜਾਂ ਫਿਰ ਪੈਸੇ ਦੇ ਨਾਲ ਨਹੀਂ। ਜੇ ਕੋਈ ਚੁਣਿਆ ਜਾਵੇ ਤਾਂ ਉਹ ਆਪਣੀ ਫੈਮਿਲੀ ਯਾਨੀ ਕਿ ਪਤੀ ਜਾਂ ਪਤਨੀ ਨੂੰ ਅਤੇ ਇੱਕੀ ਸਾਲ ਤੋਂ ਘੱਟ ਉਮਰ ਦੇ ਬੱਚੇ ਨੂੰ ਵੀ ਆਪਣੇ ਨਾਲ ਲੈ ਕੇ ਆ ਸਕਦਾ ਹੈ। ਪਰ ਚੁਣੇ ਜਾਣ ਤੋਂ ਬਾਅਦ ਵੀਜ਼ਾ ਪ੍ਰਕਿਰਿਆ ਪੂਰੀ ਕਰਨਾ ਲਾਜ਼ਮੀ ਹੈ, ਜਿਵੇਂ ਕਿ ਫਾਰਮ ਭਰਨਾ, ਦਸਤਾਵੇਜ਼ ਸਬਮਿਟ ਕਰਨਾ ਤੇ ਇੰਟਰਵਿਊ ਨੂੰ ਪਾਸ ਕਰਨਾ। ਸਾਰਾ ਕੰਮ ਸਮੇਂ ਸਿਰ ਯਾਨੀ ਕਿ ਉਸੇ ਸਾਲ ਦੇ ਅੰਦਰ ਅੰਦਰ ਮੁਕੰਮਲ ਕਰਨਾ ਪੈਂਦਾ ਹੈ। ਸਿੱਧੀ ਗੱਲ ਇਹ ਹੈ ਕਿ Green Card Lottery ਅਮਰੀਕਾ ਦੇ ਵਿੱਚ ਵਸਣ ਦਾ ਇੱਕ ਕਾਨੂੰਨੀ ਤੇ ਆਸਾਨ ਰਸਤਾ ਹੈ, ਪਰ ਇਸ ਦੀ ਚੋਣ ਪੂਰੀ ਤਰ੍ਹਾਂ ਕਿਸਮਤ ਦੇ ਉੱਤੇ ਨਿਰਭਰ ਕਰਦੀ ਹੈ।